ਜਿਹੜਾ ਟਰੈਕਟਰ ਮਾਰਚ ਕੱਢ ਰਹੇ ਹਾਂ ਜੀ ਅੱਜ, ਜਿਹੜੀ ਹਿੰਦੁਸਤਾਨ ਦੀ ਬੋਲੀ ਸਰਕਾਰ ਆ,
punjab, ਪੰਜਾਬੀ ਤੇ ਪੰਜਾਬੀਅਤ ਦਾ ਪਹਿਰੇਦਾਰ, desipunjab।
desipunjab।
ਉਹਨੂੰ ਜਗਾਉਣ ਖਾਤਰ, ਕਿਉਂ ਦਿੱਲੀ ਮੋਰਚੇ ਦੀਆਂ ਸਾਡੀਆਂ ਮੰਗਾਂ ਮੰਨੀਆਂ, ਲਾਗੂ ਨਹੀਂ ਕੀਤੀਆਂ ਅਤੇ ਨਵੇਂ ਜਿਹੜੇ ਖਰੜੇ ਨੇਗੇ ਮੰਡੀਆਂ ਨੂੰ ਖਤਮ ਕਰਨ ਵਾਲੇ, ਸਰਕਾਰ ਨੇ ਉਹ ਲਿਆਂਦੀ। ਜਿਹੜੇ ਖਨੌਰੀ ਤੇ ਸ਼ੰਭੂ ਬਾਰਡਰ ਤੇ ਬੈਠੇ ਕਿਸਾਨ ਲੜਾਈ ਲੜ ਰਹੇ ਨੇ, ਉਹਨਾਂ ਨੂੰ ਦਿੱਲੀ ਨਹੀਂ ਜਾਣ ਦਿੱਤਾ ਗਿਆ। ਇਹਨਾਂ ਸਾਰੀਆਂ ਮੰਗਾਂ ਨੂੰ ਲੈ ਕੇ ਅੱਜ ਜਿਹੜਾ ਸਾਡਾ ਅਸੀਂ ਸਰਕਾਰ ਨੂੰ ਆਪਦਾ ਰੋਸ ਦਿਖਾ ਰਹੇ ਹਾਂ, ਸਾਡਾ ਸਾਰਾ punjab ਦੇ ਵਿੱਚ ਸੰਯੁਕਤ ਮੋਰਚੇ ਦਾ ਟਰੈਕਟਰ ਮਾਰਚ ਆ। ਸੰਘਰਸ਼ ਜਿਵੇਂ ਆਉਣ ਵਾਲੇ ਸਮੇਂ ਦੇ ਵਿੱਚ ਨਾ ਸਰਕਾਰ ਨੇ ਸਾਡੀ ਸੁਣੀ, ਸੰਯੁਕਤ ਮੋਰਚਾ ਜਿਵੇਂ ਆਰਡਰ ਕਰੂਗਾ, ਸਾਰੇ ਹਿੰਦੁਸਤਾਨ ਦੇ ਵਿੱਚ ਤਿੱਖੇ ਸੰਘਰਸ਼ ਹੋਣਗੇ, ਉਹੋ ਜਿਹੇ ਸਾਡੇ ਆਗੂ ਲਿਖਣਗੇ।
ਕੀ ਕਹੋਗੇ ਪ੍ਰਧਾਨ ਜੀ, ਅੱਜ ਟਰੈਕਟਰ ਮਾਰਚ ਕੱਢਿਆ ਜਾ ਰਿਹਾ?
ਅੱਜ ਦਾ ਜਿਹੜਾ ਟਰੈਕਟਰ ਮਾਰਚ ਹੈ, ਜਿਸ ਤਰ੍ਹਾਂ ਦਿੱਲੀ ਦੇ ਵਿੱਚ ਇੱਕ ਠੱਗਾਂ ਦੀ ਟੋਲੀ ਅੱਜ ਪਰੇਡ ਮਾ ਕਰ ਰਹੀ ਹੈ, ਅਸੀਂ ਵੀ ਕਿਸਾਨ ਕਹਿੰਦੇ ਆ ਵੀ ਸਾਨੂੰ ਵੀ ਹੱਕ ਹੈ, ਪਰ ਜਿਹੜੇ ਆਹ ਲੋਕ ਨੇ ਸੱਚੇ ਲੋਕ ਨੇ। ਜਿਹੜੀ ਦਿੱਲੀ 'ਚ ਪਰੇਡ ਹੋਣੀ ਹੈ ਉਹ ਚੋਰਾਂ ਨੇ ਤੇ ਝੂਠੇ ਲੋਕਾਂ ਨੇ ਕਰਨੀ ਹੈ। ਜਦੋਂ ਸਾਡੇ ਬਾਜ਼ਾਰ ਦੇ ਲੋਕ ਦੇਖਣਗੇ, ਅਸੀਂ ਉਹਨਾਂ ਨੂੰ ਵੀ ਜਾਗਰਤ ਕਰਾਂਗੇ। ਤੇ ਜਦੋਂ ਤੁਹਾਡੇ ਮੀਡੀਆ ਰਾਹੀਂ, ਤੁਸੀਂ ਬਹੁਤ ਵਧੀਆ ਇਹਨਾਂ ਸਾਰੀਆਂ ਚੀਜ਼ਾਂ ਨੂੰ ਕਵਰ ਕਰ ਰਹੇ ਹੋ, ਤੁਹਾਡੇ ਮੀਡੀਆ ਰਾਹੀਂ ਸਾਡੇ ਸਾਰੇ ਦੇਸ਼ 'ਚ ਗੱਲ ਜਾਊਗੀ ਵੀ ਯਾਰ ਜਿਹੜੀ ਦਿੱਲੀ 'ਚ ਪਰੇਡ ਹੋ ਰਹੀ ਹੈ ਉਹ ਤੇ ਚੋਰ ਲੋਕ ਕਰ ਰਹੇ ਨੇ, ਆਹ ਸੱਚੇ ਲੋਕ ਕਰ ਰਹੇ ਨੇ, ਲੋਕਾਂ ਦਾ ਢਿੱਡ ਭਰਨ ਵਾਲੇ ਲੋਕ ਨੇ। ਇਹਨਾਂ ਸਰਕਾਰਾਂ ਨੂੰ ਅਸੀਂ ਵੱਖਰੇ ਵੱਖਰੇ ਤਰੀਕਿਆਂ ਨਾਲ ਜਗਾਉਣ ਦੀ ਕੋਸ਼ਿਸ਼ ਕਰਦੇ ਹਾਂ। ਦਿੱਲੀ ਮੋਰਚੇ ਵੇਲੇ ਵੀ ਅਸੀਂ ਪਰੇਡ ਕਰੀ ਤੀ, ਤੁਹਾਡੇ ਸਾਰੇ ਨੈਸ਼ਨਲ ਮੀਡੀਆ ਤੋਂ ਲਾ ਕੇ ਉਹ ਦਿਖਾਈ ਤੀ, ਲੋਕਾਂ ਨੇ ਦੇਖਿਆ ਤੇ ਵੀ ਹਾਂ ਵਾਕਈ ਇਹ ਪਰੇਡ ਸਹੀ ਹੈ। ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਸਰਕਾਰਾਂ ਨੂੰ ਵੀ ਆਹ ਠੱਗਾਂ ਦੇ ਟੋਲੇ ਛੱਡ ਕੇ ਸਾਰੀ ਜਨਤਾ ਨੂੰ ਵੀ ਆਹ ਲੋਕਾਂ ਦਾ ਲੜ ਫੜ ਲਓ, ਇਹ ਲੋਕ ਤੁਹਾਡਾ ਕੋਈ ਨਾ ਕੋਈ ਭਲਾ ਕਰਨਗੇ।
ਕੀ ਨਾਮ ਹੈ ਜੀ?
ਮੇਰਾ ਨਾਮ ਹਰਦਮ ਸਿੰਘ ਜੀ।
ਕਿਹੜੀ ਯੂਨੀਅਨ ਤੋਂ ਆ ਜੀ?
ਜ਼ਿਲ੍ਹਾ ਮੀਤ ਪ੍ਰਧਾਨ ਕਿਰਤੀ ਕਿਸਾਨ ਯੂਨੀਅਨ ਸੰਗਰੂਰ।
ਅੱਜ ਤੁਸੀਂ ਮੰਡੀ 'ਚ ਇਕੱਠੇ ਹੋਏ ਹੋ, ਟਰੈਕਟਰ ਮਾਰਚ ਕੱਢ ਰਹੇ ਹੋ, ਕੀ ਸ- ਕੀ ਕਹਿਣਾ ਹੈ ਇਸ ਬਾਰੇ?
ਅੱਜ ਸਾਡੇ ਦੇਸ਼ ਦਾ ਆਜ਼ਾਦੀ ਦਿਵਸ ਦਿਹਾੜਾ ਜੀ। ਅੱਜ ਦੇ ਦਿਨ ਸਾਡਾ ਰੋਸ ਕਿਸਾਨਾਂ ਦਾ ਇਹ ਹੈ ਕਿ ਜੋ ਐਮਐਸਪੀ ਦੇ ਮੁੱਦੇ ਨੂੰ ਲੈ ਕੇ ਕਿਸਾਨ ਜੂਝ ਰਹੇ ਨੇ, ਬਾਰਡਰਾਂ ਤੇ ਬੈਠੇ ਨੇ, ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ ਬੈਠੇ ਨੇ, ਉਹਨਾਂ ਦੀ ਹਮਾਇਤ ਦੇ ਵਿੱਚ ਉਹਨਾਂ ਵੱਲੋਂ ਵੀ ਆ, ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਵੀ ਆ, ਇਹ ਮਾਰਚ ਇਸ ਪੂਰੇ ਦੇਸ਼ ਦੇ ਵਿੱਚ ਹੋ ਰਿਹਾ। ਪੂਰੇ ਦੇਸ਼ ਦੇ ਜਿਹੜੇ ਕਿਸਾਨ ਨੇ ਅੱਜ ਉਹ ਬਹੁਤ ਹੀ ਇਸ ਸਰਕਾਰ ਤੋਂ ਅੱਕੇ ਹੋਏ ਨੇ। ਸਰਕਾਰ ਨੇ ਨਵੇਂ ਨਵੇਂ ਕ- ਸਰਕਾਰ ਕਾਨੂੰਨ ਬਣਾ ਬਣਾ ਲਿਆਉਂਦੀ ਹੈ। ਜਿਹੜੇ ਪਿੱਛੇ ਤਿੰਨ ਖੇਤੀ ਕਾਨੂੰਨ ਬਣਾਏ ਸੀ, ਲੈ ਕੇ ਆਏ ਸੀ, ਉਹ ਰੱਦ ਕਰਵਾਏ। ਰੱਦ ਕਰਵਾਉਣ ਤੋਂ ਕ- ਬਾਅਦ ਆ ਨਵਾਂ ਹੀ ਖੇਤੀ ਖਰੜਾ ਜਿਹੜਾ ਸਰਕਾਰ ਨੇ ਖ- ਸੂਬਿਆਂ ਨੂੰ ਭੇਜਿਆ ਕਿ ਇਹਦੀ ਦੀ ਪ੍ਰਵਾਨਗੀ ਦਿੱਤੀ ਜਾਵੇ, ਇਹਨੂੰ ਵੀ ਅਸੀਂ ਰੱਦ ਕਰਵਾਉਣ ਵਾਸਤੇ ਕਿ ਇਹ ਪੂਰੇ ਦੇਸ਼ ਦੇ ਵਿੱਚ ਜੋ ਰੋਸ ਹੋ ਰਿਹਾ ਕਿਸਾਨਾਂ ਦੇ ਵੱਲੋਂ, ਉਹ ਰੋਸ ਧਰਨਿਆਂ ਦੇ ਕਾਰਨ ਹੀ ਅਸੀਂ ਜੋ ਸਾਡੇ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਕਾਲ ਦਿੱਤੀ ਗਈ ਸੀ ਵੀ ਟਰੈਕਟਰ ਮਾਰਚ ਦੀ, ਅੱਜ ਗਿਆਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਅਸੀਂ ਹਰ ਆਪਦੇ ਸ਼ਹਿਰ ਦੇ ਵਿੱਚ ਜਿੱਥੇ ਕਿਤੇ ਵੀ ਤਹਿਸੀਲ, ਮਹੱਲਾ ਜਾਂ ਕੁਛ ਵੀ ਹੈ ਜਾਂ ਜ਼ਿਲ੍ਹਾ, ਉਹ ਉਹਦੇ ਤੋਂ ਰੋਸ ਧਰਨੇ ਕਰ ਰਹੇ ਹਾਂ।
ਜੇ ਮੰਗਾਂ ਨਾ ਮੰਨੀਆਂ ਗਈਆਂ ਤਾਂ ਅਗਲਾ ਸੰਘਰਸ਼ ਕੀ ਹੋਊਗਾ?
ਅਗਲਾ ਸੰਘਰਸ਼ ਜੋ ਸੰਯੁਕਤ ਕਿਸਾਨ ਮੋਰਚਾ ਕਹੇ ਦੇਣਗੇ ਜੀ ਕਾਲ, ਉਹਦੇ ਅਨੁਸਾਰ ਹੀ।
ਕੀ ਕਹੋਗੇ ਸਰਜੀਤ ਜੀ, ਸਰਕਾਰ ਨੇ ਤੁਹਾਡੀਆਂ ਮੰਗਾਂ ਨਾ ਮੰਨੇ ਤਾਂ ਅਗਲਾ ਸੰਘਰਸ਼ ਕੀ ਹੋਏਗਾ?
ਅਗਲਾ ਸੰਘਰਸ਼ ਤਾਂ ਜੀ ਏਕਤਾ ਦੇ ਅਸਾਰ ਪੂਰੇ ਚੱਲ ਰਹੇ ਨੇ ਉੱਪਰ ਸੰਯੁਕਤ ਮੋਰਚੇ ਦੇ। ਬਾਰਾਂ ਤਰੀਕ ਨੂੰ ਫੇਰ ਮੀਟਿੰਗ ਹੈ, ਸੈਂਟਰ ਨੇ ਚੌਦਾਂ ਨੂੰ ਬੁਲਾਈ ਹੈ, ਵੀ ਉਹਦੇ ਸਬੰਧ ਵਿੱਚ ਜਿਵੇਂ ਸਾਨੂੰ ਸੰਯੁਕਤ ਮੋਰਚੇ ਵੱਲੋਂ ਕਾਲ ਆਊਗੀ ਅਸੀਂ ਉਹਦੇ ਤੇ ਪੂਰਾ, ਪਹਿਲਾਂ ਵੀ ਜਿੱਦਾਂ ਪੱਚੀ ਨਵੰਬਰ ਨੂੰ ਗਏ ਸੀ ਦਿੱਲੀ ਰੋਕਣੇ, ਹੁਣ ਫੇਰ ਜਿਵੇਂ ਵੀ ਸੰਯੁਕਤ ਮੋਰਚੇ ਦੀ ਕਾਲ ਆਊ ਉਹਦੇ।
ਦੇਖਿਆ ਗਿਆ ਪਿਛਲੇ ਲੰਬੇ ਸਮੇਂ ਤੋਂ ਡੱਲੇਵਾਲ ਵੀ ਆਪਣੇ ਜਿਹੜੇ ਮਰਨ ਵਰਤ ਤੇ ਬੈਠਾ, ਪਰ ਸਰਕਾਰ ਦੇ ਕੰਨਾਂ ਤੇ ਜੂੰ ਤੱਕ ਨਹੀਂ ਸਰਕੀ, ਕਿਵੇਂ ਦੇਖਦੇ ਹੋ?
ਹਾਂਜੀ, ਇਹ ਸਰਕਾਰਾਂ ਦੇ ਤਾਂ ਫਿਰ ਹੁਣ ਤੁਹਾਨੂੰ ਪਤਾ ਹੀ ਹੈ ਜੀ ਵੀ ਸਰਕਾਰਾਂ ਕਿਸਲ ਵੱਟੀ ਬੈਠੀਆਂ ਨੇ, ਕਾਰਪੋਰੇਟ ਘਰਾਣਿਆਂ ਦੀਆਂ ਪੱਖੀ ਨੀਤੀਆਂ ਬਣਾਉਂਦੇ ਨੇ ਇਹ। ਹੁਣ ਇਹਨਾਂ ਨੇ ਆ ਜਿਹੜੀ ਨਵੀਂ ਖੇਤੀ ਮੰਡੀ ਨੀਤੀ ਲਿਆਂਦੀ ਹੈਗੀ, ਇਹ ਬਿਲਕੁਲ ਉਹੀ ਸੇਮ ਉਹੀ ਚੀਜ਼ ਹੈ। ਅਸੀਂ ਇਹਦਾ ਪੂਰ ਪੁਰਜੋਰ ਵਿਰੋਧ ਕਰਦੇ ਹਾਂ, ਕਰਦੇ ਰਹਾਂਗੇ ਵੀ, ਕਿਉਂਕਿ ਅੱਜ ਇੱਕ ਪਾਸੇ ਤਾਂ ਇਹ ਕਹਿੰਦੇ ਨੇ ਵੀ ਸਾਡਾ ਹਿੰਦੁਸਤਾਨ ਬਹੁਤ ਤਰੱਕੀ ਕਰ ਰਿਹਾ ਹੈ, ਇਹ ਮਹਾਸ਼ਕਤੀ ਬਣ ਰਿਹਾ, ਦੂਜੇ ਪਾਸੇ ਕਿਸਾਨ ਭੁੱਖਾ ਮਰਨ ਨੂੰ ਤਿਆਰ ਹੈਗਾ। ਇੰਨਾ ਕਰਜ਼ਾ ਚੜ੍ਹਿਆ ਪਿਆ ਕਿਸਾਨਾਂ ਤੇ, ਕਾਰਪੋਰੇਟ ਪੱਖੀ ਨੀਤੀਆਂ ਬਣਾ ਕੇ ਇਹ ਕਿਸਾਨਾਂ ਨੂੰ ਮਜਬੂਰ ਕਰ ਰਹੇ ਨੇ। ਕਿਉਂ ਨਹੀਂ ਸੁਣੀ ਜਾਂਦੀ? ਦੇਸ਼ ਆਜ਼ਾਦ ਹੋਇਆ, ਆਜ਼ਾਦੀ ਦੇ ਉਹ ਯੋਗਦਾਨ ਸਭ ਤੋਂ ਜ਼ਿਆਦਾ ਪੰਜਾਬ ਦਾ। ਪੰਜਾਬ ਦੇ ਕਿਸਾਨਾਂ ਦੀ ਅੱਜ ਤੱਕ ਕੋਈ ਗੱਲ ਸੁਣੀ ਨਹੀਂ ਗਈ। ਜੇ ਮੰਨ ਲੈਂਦੇ ਨੇ ਤਾਂ ਉਹਨਾਂ ਨੂੰ ਲਾਗੂ ਨਹੀਂ ਕਰਦੇ। ਜਿਹੜੀਆਂ ਉਦੋਂ ਦਿੱਲੀ ਮੋਰਚੇ ਦੀਆਂ ਮੰਗਾਂ ਰਹਿੰਦੀਆਂ ਨੇ, ਕਾਨੂੰਨ ਤਾਂ ਇਹਨਾਂ ਨੇ ਵਾਪਸ ਲੈ ਲਏ ਤੇ ਹੁਣ ਦੁਬਾਰੇ ਉਹੀ ਖਰੜਾ ਫੇਰ ਭੇਜਤਾ ਇਹਨਾਂ ਨੇ, ਜਦੋਂ ਕਿ ਸਰਕਾਰ ਨੇ ਆਪ ਮੰਨਿਆ ਵੀ ਇਹ ਜਿਹੜਾ ਖੇਤੀਬਾੜੀ ਦਾ ਵਿਸ਼ਾ ਹੈ ਇਹ ਸੂਬਾ ਸਰਕਾਰਾਂ ਦਾ ਹੈ, ਸਟੇਟ ਲੈਵਲ ਦਾ ਹੈ ਵਿਸ਼ਾ, ਇਹ ਸੈਂਟਰ ਕਿਉਂ ਸਾਡੇ ਤੇ ਬਾਰ-ਬਾਰ ਥੋਪਦੀ ਹੈ ਉਹ? ਅਸੀਂ ਇਹਦਾ ਪੂਰਾ ਵਿਰੋਧ ਕਰਦੇ ਹਾਂ, ਕਰਦੇ ਰਹਾਂਗੇ। ਜੀ ਲਾ ਕੇ ਜ਼ਿੰਦਗੀ ਲੱਗ ਜੇ ਬੇਸ਼ੱਕ, ਜ਼ਮੀਨਾਂ ਅਸੀਂ ਕਾਰਪੋਰੇਟ ਘਰਾਣਿਆਂ ਨੂੰ ਜਾਣ ਨਹੀਂ ਦੇਵਾਂਗੇ।
ਜਿੱਥੇ ਦੇਖਿਆ ਗਿਆ ਹੈ ਪਿਛਲੇ ਲੰਬੇ ਸਮੇਂ ਤੋਂ ਕਿਸਾਨ ਜਥੇਬੰਦੀਆਂ ਸੜਕਾਂ ਜਾਮ ਕਰਕੇ ਆਪਣਾ ਰੋਸ ਪ੍ਰਦਰਸ਼ਨ ਕਰ ਰਹੇ, ਬਸ ਸਰਕਾਰ ਦੇ ਕੰਨਾਂ ਤੇ ਜੂੰ ਤੱਕ ਨਹੀਂ ਸਰਕੀ, ਕੀ ਕਹਿਣਾ ਇਸ ਬਾਰੇ?
ਜਿਹੜਾ ਆਪੋ ਆਪਦਾ ਪੈਂਤਰਾ ਹੁੰਦਾ ਗਾ ਲੜਨ ਦਾ, ਜਿਹੜਾ ਸੰਯੁਕਤ ਮੋਰਚਾ ਉਹਨਾਂ ਦੇ ਨਾਲ ਆ ਤਾਲਮੇਲ ਮਾ ਪ੍ਰੋਗਰਾਮ ਅਸੀਂ ਕਰਦੇ ਹਾਂ। ਕਈ ਮੀਟਿੰਗਾਂ ਹੋ ਗਈਆਂ ਏਕਤਾ ਵਧਾਉਣ ਵਾਸਤੇ, ਤੇ ਉਹਦੇ ਵਿੱਚ ਜਿਵੇਂ ਵੀ ਸੰਯੁਕਤ ਮੋਰਚੇ ਵੱਲੋਂ ਪ੍ਰੋਗਰਾਮ ਆਉਣਗੇ ਉਹਦੇ ਤੇ ਅਸੀਂ ਤਾਲਮੇਲ ਮੇ ਪ੍ਰੋਗਰਾਮ ਕਰਦੇ ਹਾਂ।
ਸਰਕਾਰ ਨੇ ਤੁਹਾਡੀਆਂ ਮੰਗਾਂ ਨਾ ਮੰਨੀਆਂ ਤਾਂ ਅਗਲਾ ਸੰਘਰਸ਼ ਕੀ ਹੋਏਗਾ?
ਸਰਕਾਰ ਨੇ ਮੰਗਾਂ ਨਾ ਮੰਨੀਆਂ ਤਾਂ ਸੰਯੁਕਤ ਮੋਰਚੇ ਦੇ ਸੱਦੇ ਤੇ, ਜਿਵੇਂ ਅੱਜ ਛੱਬੀ ਜਨਵਰੀ ਨੂੰ ਅਸੀਂ ਜਿਹਨੂੰ ਦੇਸ਼ ਆਜ਼ਾਦੀ ਕਹਿੰਦੇ ਆ ਇੱਥੋਂ ਦੀਆਂ ਸਰਕਾਰਾਂ, ਅੱਜ ਕਿਸਾਨ ਟਰੈਕਟਰ ਲੈ ਕੇ ਸੜਕਾਂ ਤੇ ਰੁਲ ਰਿਹਾ ਤੇ ਸਾਡੀਆਂ ਫਸਲਾਂ ਵੀ ਰੁਲਦੀਆਂ ਨੇ। ਪਿੱਛੇ ਅਸੀਂ ਪੂਰੇ ਧਰਨੇ ਧੁਰਨੇ ਲਾ ਕੇ ਮੰਡੀਆਂ ਦੇ ਵਿੱਚ ਤਾਂ ਝੋਨਾ ਚੁਕਾਇਆ, ਬੁਰੇ ਹਾਲ ਨੇਗੇ ਇੱਥੋਂ ਦੀ ਖੇਤੀ ਦੇ। ਕਾਰਪੋਰੇਟ ਘਰਾਣਿਆਂ ਦੇ ਹੱਥਾਂ ਦੇ ਵਿੱਚ ਜਿਹੜੀ ਖੇਤੀ ਆ ਉਹ ਸੌਂਪਣ ਜਾ ਰਹੀ ਆ, ਜ਼ਮੀਨਾਂ ਤੱਕ ਗਈ। ਇਹਦਾ ਪੁਰਜ਼ੋਰ ਅਸੀਂ ਵਿਰੋਧ ਕਰਾਂਗੇ ਤੇ ਸਿਰੇ ਤੱਕ ਅਸੀਂ ਲੜਦੇ ਰਹਾਂਗੇ ਆਪਣੀਆਂ ਜ਼ਮੀਨਾਂ ਨੂੰ, ਫਸਲਾਂ ਨੂੰ।
ਪ੍ਰਧਾਨ ਜੀ, ਕੀ ਨਾਮ ਹੈ ਜੀ?
ਮੈਂ ਮੇਜਰ ਸਿੰਘ ਪੁੰਨਾਵਾਲ, ਮੀਤ ਪ੍ਰਧਾਨ, ਕੁੱਲ ਹਿੰਦ ਕਿਸਾਨ ਸਭਾ ਪੰਜਾਬ। ਅੱਜ ਦਾ ਜਿਹੜਾ ਸਾਡਾ ਪ੍ਰੋਗਰਾਮ ਹੈਗਾ, ਕੱਲੇ ਧੂਰੀ ਜਾਂ ਪੰਜਾਬ 'ਚ ਨਹੀਂ, ਸਾਰੇ ਦੇਸ਼ ਦੇ ਵਿੱਚ ਐਸਕੇਐਮ ਵੱਲੋਂ, ਬਲਕਿ ਐਸਕੇਐਮ ਦੇ ਦੂਸਰੀਆਂ ਜਥੇਬੰਦੀਆਂ, ਨਾਨ ਪੋਲੀਟੀਕਲ, ਮਜ਼ਦੂਰ ਕਿਸਾਨ ਸੰਘਰਸ਼ ਕਮੇਟੀ, ਤਿੰਨਾਂ ਵੱਲੋਂ ਸਾਰੇ ਦੇਸ਼ ਦੇ ਵਿੱਚ ਅੱਜ ਟਰੈਕਟਰ ਮਾਰਚ ਕੀਤਾ ਜਾ ਰਿਹਾ ਹੈ ਛੱਬੀ ਜਨਵਰੀ ਦੇ ਦਿਨ ਦੇ ਉੱਤੇ। ਪਹਿਲਾ ਸਭ ਤੋਂ ਵੱਡੀ ਹੈ ਮੰਗ, ਜਿਹੜੇ ਸਰਕਾਰ ਨੇ ਉਸ ਵੇਲੇ ਸਾਡੇ ਨਾਲ ਲਿਖਤੀ ਵਾਅਦਾ ਕੀਤਾ ਸੀਗਾ ਕਿ ਅਸੀਂ ਦਿੱਲੀ ਤੋਂ ਆਏ ਸੀਗੇ ਨੌਂ ਦਸੰਬਰ ਨੂੰ, ਵੀ ਅਸੀਂ ਕਾਨੂੰਨੀ ਤੌਰ ਤੇ ਇਸ ਦੀ ਗਰੰਟੀ ਦਿਆਂਗੇ ਐਸ ਐਮਐਸਪੀ ਦੇ ਉੱਤੇ। ਦੂਸਰਾ, ਕਿਸਾਨਾਂ ਸਮੇਤ ਜਿਹੜਾ ਕਰਜ਼ਾ ਮਾਫ ਕੀਤਾ ਜਾਵੇ। ਹਰ ਕਿਸਾਨ ਜਿਹੜਾ ਖੇਤੀ ਨਾਲ ਸੰਬੰਧਿਤ ਰੱਖਦਾ ਹੈ, ਉਹ ਸੱਠ ਸਾਲ ਤੋਂ ਉੱਪਰ ਜਿਹੜੀ ਉਮਰ ਹੈ ਉਹਦੀ, ਉਹਨੂੰ ਦਸ ਹਜ਼ਾਰ ਰੁਪਈਆ ਪੈਨਸ਼ਨ ਦਿੱਤੀ ਜਾਵੇ। ਬਿਜਲੀ ਬਿੱਲ ਜਿਹੜਾ ਸਰਕਾਰ ਨੇ ਉਸ ਵੇਲੇ ਵਾਅਦਾ ਕੀਤਾ ਸੀ ਅਸੀਂ ਪਾਸ ਨਹੀਂ ਕਰਨਾ, ਉਹਨੂੰ ਵਾਪਸ ਲਿਆ ਜਾਵੇ। ਇਸੇ ਤਰ੍ਹਾਂ ਉਹਨਾਂ ਕਾਨੂੰਨਾਂ ਨੂੰ ਜਿੱਥੇ ਸਰਕਾਰ ਨੇ ਵਾਪਸ ਲੈ ਲਿਆ ਸੀ, ਇੱਕ ਨਵਾਂ ਮਾਰਕੀਟ ਮੰਡੀਕਰਨ ਬੋਰਡ ਨਵੀਂ ਡਰਾਫਟ ਭੇਜਿਆ ਸਰਕਾਰ ਨੇ, ਮੰਡੀਆਂ ਜਿਹੜੀਆਂ ਖਤਮ ਕਰਦਾ ਹੈਗਾ। ਅਸੀਂ ਕਹਿੰਦੇ ਹਾਂ ਵੀ ਉਹਨੂੰ ਸਰਕਾਰ, ਪੰਜਾਬ ਦੀ ਸਰਕਾਰ ਨੇ ਮੰਨ ਲਿਆ ਕਿਸਾਨਾਂ ਦੀ ਜਥੇਬੰਦੀਆਂ ਨਾਲ ਬਹਿ ਕੇ ਮੀਟਿੰਗ 'ਚ ਵੀ ਅਸੀਂ ਇਹਨੂੰ ਲਾਗੂ ਨਹੀਂ ਕਰਾਂਗੇ। ਉਹ ਪੰਜਾਬ ਦੀ ਅਸੈਂਬਲੀ ਦੇ ਵਿੱਚ ਪਾਸ ਕਰਕੇ ਸਰਕਾਰ ਨੂੰ, ਕੇਂਦਰ ਨੂੰ ਭੇਜੇ ਵੀ ਅਸੀਂ ਇਹਨੂੰ ਲਾਗੂ ਨਹੀਂ ਕਰਾਂਗੇ। ਔਰ ਕੇਂਦਰ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜਿਹੜਾ ਉਹ ਡਰਾਫਟ ਭੇਜਿਆ ਉਹਨਾਂ ਨੇ ਸਾਰੇ ਸਟੇਟਾਂ ਨੂੰ ਔਰ ਕਿਹਾ ਹੈਗਾ ਕਿ ਤੁਸੀਂ ਇਹਦੇ ਉੱਤੇ ਆਪਣੇ ਕਮੈਂਟ ਦਿਓ ਇਹਦੇ ਹੱਕ ਦੇ ਵਿੱਚ, ਸਰਕਾਰ ਉਹਨੂੰ ਦੁਬਾਰਾ ਉਹਨਾਂ ਕਾਨੂੰਨਾਂ ਨੂੰ ਲਿਆਉਣਾ ਚਾਹੁੰਦੀ ਹੈ, ਉਹਨਾਂ ਕਾਨੂੰਨ ਉਹ ਡਰਾਫਟ ਨੂੰ ਰੱਦ ਕੀਤਾ ਜਾਵੇ।
ਪ੍ਰਧਾਨ ਜੀ, ਜੇ ਸੂਬਾ ਸਰਕਾਰ ਦੀ ਗੱਲ ਕੀਤੀ ਜਾਵੇ ਤਾਂ ਆਉਣ ਤੋਂ ਪਹਿਲਾਂ ਇਹਨਾਂ ਨੇ ਬਾਈ ਫਸਲਾਂ ਤੇ ਐਮਐਸਪੀ ਦੀ ਗੱਲ ਕੀਤੀ ਸੀ, ਅੱਜ ਉਹ ਕਿਤੇ ਨਾ ਕਿਤੇ ਭੱਜਦੀ ਨਜ਼ਰ ਆ ਰਹੀ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਸਰਕਾਰ ਨੇ ਉਸ ਵੇਲੇ ਕਿਹਾ ਸੀ ਅਸੀਂ ਐਮਐਸਪੀ ਦੇਵਾਂਗੇ। ਕਈ ਤਾਂ ਉਹਦੇ ਮੰਤਰੀ ਜਿਨ੍ਹਾਂ ਨੂੰ ਇਹ ਨਹੀਂ ਪਤਾ ਸੀ ਵੀ ਐਮਐਸਪੀ ਕੀ ਹੁੰਦੀ ਹੈ, ਗਗਨ ਅਨਮੋਲ ਵਰਗਿਆਂ ਨੇ ਕਿਹਾ ਪੰਜ ਮਿੰਟ ਦੇ ਉੱਤੇ ਅਸੀਂ ਐਮਐਸਪੀ ਦੇ ਦਿਆਂਗੇ। ਪਰ ਸਰਕਾਰ ਨੇ ਮੀਟ ਉਸ ਤੋਂ ਬਾਅਦ ਵੀ ਸਾਡੇ ਨਾਲ ਵਾਅਦਾ ਕੀਤਾ ਸੀ ਮੁੱਖ ਮੰਤਰੀ ਨੇ ਪਹਿਲੀ ਮੀਟਿੰਗ ਦੇ ਵਿੱਚ ਵੀ ਮੈਂ ਮੂੰਗੀ ਦੇ ਉੱਤੇ, ਪੰਜ ਫਸਲਾਂ ਦੇ ਉੱਤੇ ਕਿਹਾ ਵੀ ਐਮਐਸਪੀ ਦੇਵਾਂਗਾ, ਪਰ ਪੰਜਾਬ ਸਰਕਾਰ ਨੇ ਕਿਸੇ ਦੇ ਉੱਤੇ ਐਮਐਸਪੀ ਦਾ ਕੀ ਦੇਣੀ ਸੀ? ਕੇਂਦਰ ਜਿਹਦੇ ਉੱਤੇ ਐਮਐਸਪੀ ਦੇ ਰਹੀ ਹੈ, ਉਹਦੇ ਉੱਤੇ ਵੀ ਐਤਕੀ ਖਰੀਦਣ ਵੇਲੇ ਕਿਸਾਨਾਂ ਦੀ ਬੜੀ ਮਾੜੀ ਹਾਲਤ ਹੋਈ ਹੈ ਝੋਨੇ ਦੇ ਉੱਤੇ, ਜਿਹਦੇ ਲਈ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦੋਵੇਂ ਜ਼ਿੰਮੇਵਾਰ ਨੇ। ਮੇਰੇ ਸਾਡੇ ਕਹਿਣ ਦਾ ਵੀ ਕੇਂਦਰ ਸਰਕਾਰ ਦੇ ਨਾਲ ਪੰਜਾਬ ਸਰਕਾਰ ਵੀ ਜ਼ਿੰਮੇਵਾਰ ਹੈ, ਜਿਹੜੀਆਂ ਉੱਤੇ ਕੇਰਲਾ ਦੀ ਸਰਕਾਰ ਜਿਸ ਤਰ੍ਹਾਂ ਆਪਣੀਆਂ ਸਬਜ਼ੀਆਂ ਦੇ ਉੱਤੇ, ਝੋਨੇ ਦੇ ਉੱਤੇ ਐਮਐਸਪੀ ਤੋਂ ਜ਼ਿਆਦਾ ਰੇਟ ਦੇ ਰਹੀ ਹੈ, ਤਾਂ ਪੰਜਾਬ ਸਰਕਾਰ ਵੀ ਦੇ ਸਕਦੀ ਹੈ, ਪਰ ਉਹ ਸਰਕਾਰਾਂ ਦੇ ਸਾਰੀਆਂ ਦੇ ਹਿੱਤ ਕਾਰਪੋਰੇਟ ਦੇ ਨਾਲ ਨੇ।
ਜੇ ਗੱਲ ਕੀਤੀ ਜਾਵੇ ਡੱਲੇਵਾਲ ਸਾਹਿਬ ਦੀ, ਅੱਜ ਤਕਰੀਬਨ ਪੂਰੇ ਦੋ ਮਹੀਨੇ ਹੋ ਚੁੱਕੇ ਨੇ ਮਰਨ ਵਰਤ ਤੇ ਬੈਠੇ ਆ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਜਾਂ ਉਹਨਾਂ ਦੇ ਸੰਘਰਸ਼ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਅਸ ਦੇਖੋ ਉਹ ਜਿਹੜਾ ਸੰਘਰਸ਼ ਹੈ ਉਹਨਾਂ ਦੀ ਆਪਣੀ ਜਥੇਬੰਦੀ ਦਾ ਫੈਸਲਾ ਸੀ, ਪਰ ਜਦੋਂ ਵੀ ਉਸ ਜਥੇਬੰਦੀ ਦੇ ਉੱਤੇ ਸਰਕਾਰ ਨੇ ਜ਼ਿਆਦਤੀ ਕਰਨ ਦੀ ਕੋਸ਼ਿਸ਼ ਕੀਤੀ ਉਹਨਾਂ ਬਾਰਡਰਾਂ ਦੇ ਉੱਤੇ, ਐਸਕੇਐਮ ਜਿਹੜਾ ਦੇਸ਼ ਪੱਧਰ ਦਾ ਹੈਗਾ, ਜਿਹਦੇ ਦੌਰਾਨ ਅਸੀਂ ਅੱਜ ਆਪਾਂ ਖੜੇ ਆਂਗੇ, ਇਹਨੇ ਹਮੇਸ਼ਾ ਉਹਦਾ ਸਰਕਾਰ ਦਾ ਵਿਰੋਧ ਕੀਤਾ। ਅਸੀਂ ਉਹਨਾਂ ਦੇ ਹੱਕ ਦੇ ਵਿੱਚ ਰੇਲਾਂ ਰੋਕੀਆਂ, ਸੜਕਾਂ ਰੋਕੀਆਂ, ਮੰਤਰੀਆਂ ਦੇ ਘਰਾਂ ਮੂਹਰੇ ਧਰਨੇ ਲਾਏ। ਅਸੀਂ ਕਹਿੰਦੇ ਹਾਂ ਵੀ ਜਿਹੜਾ ਡੱਲੇਵਾਲ ਦਾ ਮਰਨ ਵਰਤ ਹੈ ਉਹ ਮੰਗਾਂ ਨਾਲ ਸੰਬੰਧਿਤ ਹੈ, ਸਰਕਾਰ ਮੰਗਾਂ ਮੰਨੇ ਤੇ ਉਹਦੀ ਜਾਨ ਨੂੰ ਬਚਾਇਆ ਜਾਵੇ।
ਪੰਜਾਬ ਭਰ ਦੇ ਵਿੱਚ ਜਿੱਥੇ ਟਰੈਕਟਰ ਮਾਰਚ ਕੱਢਿਆ ਜਾ ਰਿਹਾ, ਸੰਯੁਕਤ ਕਿਸਾਨ ਮੋਰਚੇ ਵੱਲੋਂ ਧੂਰੀ 'ਚ ਟਰੈਕਟਰ ਮਾਰਚ ਕੱਢਿਆ ਜਾ ਰਿਹਾ, ਕੀ ਕਹਿਣਾ ਇਸ ਬਾਰੇ?
ਇਹ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਆਈ ਹੈ ਵੀ ਇਹ ਜਿਹੜਾ ਛੱਬੀ ਜਨਵਰੀ ਆਪਾਂ ਪਹਿਲਾਂ ਦਿੱਲੀ ਦੇ ਵਿੱਚ ਉਦੋਂ ਵੀ ਆਪਾਂ ਉੱਥੇ ਪਰੇਡ ਕੀਤੀ ਸੀ, ਕਿਉਂਕਿ ਇੱਕ ਪਾਸੇ ਸਾਡੇ ਦੇਸ਼ ਦੀ ਸਰਕਾਰ ਹੈ ਜਿਹੜੀ ਉਹ ਛੱਬੀ ਜਨਵਰੀ ਮਨਾ ਰਹੀ ਹੈ, ਪਰ ਅਸੀਂ ਦੁੱਖ ਦੀ ਘੜੀ ਦੇ ਵਿੱਚ ਕਿਉਂਕਿ ਸਾਡੀਆਂ ਮੰਗਾਂ ਨੇ ਜਿਹੜੀਆਂ ਇਸ ਸਰਕਾਰ ਨੇ ਲਾਗੂ ਨਹੀਂ ਕੀਤੀਆਂ। ਬੇਸ਼ੱਕ ਸਾਡੇ ਨਾਲ ਇਹਨਾਂ ਨੇ ਭਰੋਸਾ ਕੀਤਾ ਸੀਗਾ ਵੀ ਜਿਹੜੀਆਂ ਤੁਹਾਡੀਆਂ ਮੰਗਾਂ ਨੇਗੀਆਂ ਇਹ ਮੰਗਾਂ ਅਸੀਂ ਲਾਗੂ ਕਰ ਦਿਆਂਗੇ, ਵੀ ਜਿਹੜੇ ਕਾਲੇ ਕਾਨੂੰਨ ਨੇ ਉਹ ਅਸੀਂ ਰੱਦ ਕਰਤੇ, ਪਰ ਇਹ ਸਰਕਾਰ ਨੇ ਧੋਖੇ ਦੇ ਨਾਲ ਜਿਹੜੀ ਇਹ ਟੇਢੇ ਢੰਗ ਦੇ ਨਾਲ ਜਿਹੜੇ ਇਹ ਕਾਨੂੰਨ ਨੇ ਇਹਦਾ ਖਰੜਾ ਤਿਆਰ ਕਰਕੇ ਸਾਡੀਆਂ ਸੂਬੇ ਦੀਆਂ ਸਰਕਾਰਾਂ ਨੇ ਜਿਹੜੀਆਂ ਉਹਨਾਂ ਨੂੰ ਡਰਾਫਟ ਬਣਾ ਕੇ ਭੇਜਿਆ ਵੀ ਇਹ ਡਰਾਫਟ ਹੈ ਜਿਹੜਾ ਵੀ ਇਹ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਲਾਗੂ ਹੋਣਾ ਚਾਹੀਦਾ ਹੈ, ਵੀ ਜੇ ਕੋਈ ਇਹਦੇ ਵਿੱਚ ਵਾਧ ਘਾਟ ਹੈ ਤਾਂ ਉਹ ਸਾਨੂੰ ਦੱਸੋ, ਅਸੀਂ ਪੂਰੀ ਕਰ ਦਿਆਂਗੇ। ਪਰ ਅਸੀਂ ਕਹਿੰਦੇ ਆ ਵੀ ਇਹ ਉਹੀ ਕਾਲੇ ਕਾਨੂੰਨ ਨੇ, ਇਹ ਉਹੀ ਮੰਡੀਆਂ ਸਾਡੀਆਂ ਖਤਮ ਕਰ ਰਹੇ ਨੇ। ਇਸ ਕਰਕੇ ਜਿਹੜਾ ਇਹ ਇਸ ਖਰੜੇ ਦੀ ਅਸੀਂ ਪੂਰੀ ਨਿਖੇਧੀ ਕਰਦੇ ਹਾਂ। ਅੱਜ ਅਸੀਂ ਜਿਹੜੀ ਇਹ ਛੱਬੀ ਜਨਵਰੀ ਆ ਅਸੀਂ ਇਸ ਨੂੰ ਮਨਾ ਰਹੇ ਹਾਂ ਆਪਦੇ ਕਿਸਾਨਾਂ ਵੱਲੋਂ। ਇਸ ਕਰਕੇ ਅੱਜ ਧੂਰੀ ਸ਼ਹਿਰ ਦੇ ਵਿੱਚ ਅਸੀਂ ਇਹ ਜਿਹੜਾ ਇਹ ਟਰੈਕਟਰ ਮਾਰਚ ਹੈ ਇਸ ਨੂੰ ਕਰ ਰਹੇ ਹਾਂ।